ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖੋਖਰ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਹੈ ਇਸ ਪਿੰਡ ਨੂੰ, ਤੇ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤਾਜੀ ਸੂਈ ਦੂਜਾ ਸੂਆ HF ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਦਬਾ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਬਲਕਰਨ ਸਿੰਘ ਆ।
ਬਲਕਰਨ ਸਿੰਘ।
ਹਾਂਜੀ।
ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਬਾਈ 97791
97791 84035।
84035। ਹਾਂਜੀ।
ਤੇ ਵੈੜ ਆਪਣੇ ਘਰ ਦੀ ਹੈ ਬਾਈ?
ਘਰ ਦੀ ਵੈੜ ਬਾਈ।
ਤੇ ਦੂਜਾ ਸੂਆ ਸੂਈ ਆ?
ਹਾਂ, ਦੂਜੇ ਸੂਏ ਆ ਤੇ ਘਰ ਦੀ ਵੈੜ ਆ, ਮਗਰ ਵੱਛੀ ਇਹਦੇ।
ਮਗਰ ਵੱਛੀ ਆ। ਤੇ ਕਿੰਨੇ ਕੁ ਦਿਨ ਹੋਏ ਸੂਈ ਨੂੰ ਬਾਈ?
ਹਾਂ। ਅਜੇ ਕੱਲ ਹੀ ਸੂਈ ਹੈ ਬਾਈ।
ਕੱਲ ਸੂਈ ਆ।
ਹਾਂ।
ਤੇ ਮਗਰਲੇ ਸੂਏ ਬਾਈ ਤੁਹਾਡੇ ਕੋਲੇ ਸੀ ਤੇ ਕਿੰਨਾ ਕੁ ਪੀਕ ਲੈਵਲ ਤੇ ਇਹਨੇ ਦੁੱਧ ਕੱਢਿਆ?
ਇਹਦਾ 25 ਲੀਟਰ ਵਾਂਗੂ ਦੁੱਧ ਸੀ ਬਾਈ ਪਿਛਲੇ ਸਾਲ।
ਆਮ ਸੇਵਾ ਦੀ।
ਹਾਂ।
ਐਤਕੀ 30 ਕੱਢ ਦੂ?
ਐਤਕੀ 30 ਅੰਦਾਜ਼ਾ ਵੀ 30 ਆਰਾਮ ਨਾਲ ਹੀ ਕੱਢ ਦੂ।
ਠੀਕ ਆ ਜੀ।
ਹੂੰ।
ਲਓ ਵੀ ਮਿੱਤਰੋ, ਦੂਜਾ ਸੂਆ ਸੂਈ ਆ, ਆਹ ਵੱਛੀ ਆ ਮਗਰ, ਨਾੜੂਆ ਨਾਲ ਆ। ਵੱਛੀ ਬਹੁਤ ਚੰਗੀ ਆ ਦੋਸਤੋ, HF, ਕੰਨ ਛੋਟਾ ਛੋਟਾ ਲੱਗਿਆ। ਤੇ ਆਹ ਵੈੜ ਆ, ਦੂਜਾ ਸੂਆ, ਥਣ ਥੁਣ ਇਹਦਾ ਵੀ ਬਹੁਤ ਚੰਗਾ, ਹਵਾਨਾ ਬਹੁਤ ਜ਼ਿਆਦਾ ਵਧੀਆ ਤੇ ਥਣਾਂ ਦਾ ਸਾਈਜ਼ ਗਿਆ ਦੇਖ ਸਕਦੇ ਹੋ ਤੁਸੀਂ। ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਅਗਲੇ ਤੋਂ ਅਗਲੇ ਥਣ ਦਾ ਤੇ ਨਾੜਾਂ ਦਾ ਜੱਜਮੈਂਟ ਤੁਸੀਂ ਕਰ ਲਓ ਹਵਾਨੇ ਦੇ ਉੱਤੇ, ਕੱਲੀ ਕੱਲੀ ਦੀਂਦੀ ਆ। ਮਿਲਕ ਵੇਨ ਵੀ ਚੰਗੀ ਆ। ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਕੱਦ ਕਾਠ ਵਾਲੀ ਆ ਵੈੜ ਤੇ ਰਾਜੀ ਭਲੀ ਵੀ ਚੰਗੀ ਆ। ਦੂਜੇ ਪਾਸੇ ਤੋਂ ਵੀ ਦੋਸਤੋ ਸੇਮ ਸਾਈਜ਼ ਆ, ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ ਤੇ ਲੇਵਾ ਬਹੁਤ ਵਧੀਆ, ਵੱਡਾ ਹਵਾਨਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਹੌਲੀ ਤੋਰ ਦੇ ਬਾਈ। 25 ਲੀਟਰ ਦੁੱਧ ਪਹਿਲੇ ਸੂਏ ਵੈੜ ਨੇ ਕੱਢਿਆ ਸੀ ਦੋਸਤੋ। ਬਾਕੀ ਹਵਾਨੇ ਤੋਂ ਜੱਜਮੈਂਟ ਕਰ ਲਓ ਤੁਸੀਂ, ਪੂਰਾ ਫੁੱਲ ਹਵਾਨਾ ਵੱਡਾ ਹੈ। ਹੌਲੀ ਤੋਂ।
ਹੋਰ ਤੋਰਾ।
ਧਿਆਨ।
ਸਾਰੇ ਪੁੱਤ ਇੱਕ ਦੀ ਸੇਵਾ ਪੂਰੀ ਕਰਕੇ ਦੁੱਧ ਪੂਰਾ ਕੱਢ ਲਾਂਗੇ। ਦੋ ਫਿਰ ਸੱਜਣਾ।
ਲਓ ਵੀ ਮਿੱਤਰੋ, ਹਵਾਨਾ ਬਹੁਤ ਵਧੀਆ, ਵੱਡਾ ਹਵਾਨਾ।
ਜਮਾਂ ਆਪਦੇ ਤੇ ਆ ਕੱਟੀ।
ਤੇ ਬਾਈ ਕੀ ਮੁੱਲ ਰੱਖਿਆ ਇਹਦਾ ਫਿਰ?
78,000 ਮੁੱਲ ਬਈ ਇਹਦਾ।
70,000?
78, 78।
70,000।
ਹਾਂ।
70 ਤੇ 8।
ਹਾਂ।
ਤੇ ਮਾਣ ਤਾਨ ਹੋ ਜੂ ਬਾਈ ਜੀ?
ਮਾਣ ਤਾਨ ਵੀ ਮੌਕੇ ਤੇ ਥੋੜਾ ਬਕਣਾ ਮਾਣ ਤਾਨ ਵੀ ਕਰਾਂਗੇ।
ਠੀਕ ਹੈ।
ਹਾਂ।
ਲਓ ਵੀ 78,000 ਮੁੱਲ ਆ, 70 ਤੇ 8 ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ।
ਬਾਕੀ ਘਰੇ ਰੱਖਣ ਨੂੰ ਸੀਲ ਬਹੁਤ ਆ।
ਸੀਲ ਸਲਾਗ ਬਾਈਆਂ ਦਾ ਬਹੁਤ ਆ ਤੇ ਮਗਰ ਵੀ ਵੱਛੀ ਆ।
ਹਾਂ ਹਾਂ।
ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਬਣਦਾ ਮਾਣ ਤਾਨ ਦੋਸਤੋ ਇਹਦੇ ਵਿੱਚੋਂ ਕੀਤਾ ਜਾਊਗਾ ਤੁਹਾਡਾ। ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ, ਬਾਈ ਨਾਲ ਸੌਦਾ ਕਰ ਲਿਓ। ਆ ਕੇ ਦੇਖੋਗੇ ਤਾਂ ਦੋਸਤੋ ਵੈੜ ਤੁਹਾਡੇ ਪਸੰਦ ਆਊਗੀ ਤੇ ਥਣ ਹਵਾਨੇ ਦੀ ਫੁੱਲ ਚੰਗੀ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।